ਕੀ ਨਾਮ ਜੀ?
ਸੁਖਵਿੰਦਰ ਸਿੰਘ ਕਾਹਲੋਂ।
ਕਾਹਲੋਂ ਸਾਹਿਬ, ਇਹ ਦੱਸ ਦਿਓ ਕਿ ਅੱਜ ਜਿਹੜਾ ਇਜਲਾਸ ਕੀਤਾ ਗਿਆ, ਕਿੰਨੇ ਕਿਸਾਨ ਆਏ, ਕਿਹੜੇ ਕਿਹੜੇ ਮੁੱਦੇ ਤੇ ਵਿਚਾਰਾਂ ਕੀਤੀਆਂ?
ਹਾਂਜੀ। ਕਿਸਾਨ ਤੇ ਵੇਖੋ, ਜਿਨ੍ਹਾਂ ਜਿਨ੍ਹਾਂ ਨੂੰ ਸੱਦਾ ਪੱਤਰ ਗਿਆ ਹੈ, ਉਹ ਸਾਰੇ ਤਕਰੀਬਨ ਪਹੁੰਚਦੇ ਹੀ ਹੈ। ਜਿਹੜੇ ਕਿ ਇਸ ਮਿੱਲ ਦੇ ਨਾਲ ਪੀੜ੍ਹੀ ਦਰ ਤੋਂ ਪੀੜ੍ਹੀ ਜੁੜੇ ਨੇ। ਜਦੋਂ ਦੀ ਇਹ ਪਲਾਂਟ 62 ਤੋਂ ਸ਼ੁਰੂ ਹੋਇਆ, ਉਦੋਂ ਤੋਂ ਜਿਹੜੇ ਹਿੱਸੇਦਾਰ ਨੇ, ਉਹਨਾਂ ਦੀਆਂ ਫੈਮਲੀਆਂ, ਲੋਕਲ ਏਰੀਆ ਜਿਹੜਾ ਉਹਦਾ ਤੇ ਹਿੱਸੇਦਾਰ ਸਾਡੇ ਬਹੁਤ ਪੁਰਾਣੇ ਵੀ ਹੈਗੇ ਇਸ ਮਿੱਲ ਦੇ, ਜਿਹੜੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਵੀ ਪੈਂਦੇ ਨੇ, ਇਸ ਵੇਲੇ ਤਰਨਤਾਰਨ ਜ਼ਿਲ੍ਹਾ ਵੀ ਬਣ ਚੁੱਕਾ ਉਹਦੇ ਚੋਂ, ਗੁਰਦਾਸਪੁਰ, ਪਠਾਨਕੋਟ ਤੱਕ ਵੀ ਚਲੇ ਗਏ ਨੇ। ਸੋ ਇਸ ਕਰਕੇ ਇਸ ਵਕਤ ਜਿਹੜਾ ਗੰਨਾ ਪੈਦਾ ਕਰ ਰਿਹਾ ਕਿਸਾਨ, ਜਿਹੜਾ ਕਿ ਕਈਆਂ ਸਾਲਾਂ ਤੋਂ ਇੱਥੇ ਦਾ ਹਿੱਸੇਦਾਰ ਵੀ ਹੈ ਔਰ ਗੰਨਾ ਵੀ ਸਪਲਾਈ ਕਰਦਾ, ਉਹ ਤਕਰੀਬਨ ਹਰ ਸਾਲ ਆਪਣੇ ਆਮ ਇਜਲਾਸ ਵਿੱਚ ਪਹੁੰਚਦੇ ਨੇ।
ਅੱਜ ਕੀ ਵਿਚਾਰਾਂ ਕੀਤੀਆਂ ਗਈਆਂ?
ਵਿਚਾਰਾਂ ਇਹ ਹੁੰਦੀਆਂ ਵੀ ਜਿਹੜੀ ਮਿੱਲ ਸਾਡਾ ਪਿਛਲੇ ਸਾਲ ਕੀ ਖੱਟਿਆ ਤੇ ਕੀ ਕਮਾਇਆ, ਇਹਦੇ ਲਈ ਕੀ ਹੋਣਾ ਚਾਹੀਦਾ, ਉਹਦੇ ਲਈ ਵਿਚਾਰਾਂ ਹੋ ਰਹੀਆਂ। ਦੋ ਤਿੰਨ ਇਹਨਾਂ ਦੀਆਂ ਮੱਦਾਂ ਆਈਆਂ ਨੇ। ਇੱਕ ਤੇ ਆਇਆ ਵੀ ਜਿਹੜਾ ਇਹ ਕਿਸਾਨ ਭਲਾਈ ਫੰਡ ਹੈ, ਉਹ ਕਿਸਾਨ ਭਲਾਈ ਫੰਡ ਇਸ ਕਰਕੇ ਬਣਾਇਆ ਸੀ, ਉਹ ਸਾਡੇ ਜਦੋਂ ਬੋਰਡ ਬਣਦੇ ਰਹੇ, ਅਸੀਂ ਉਸ ਬੋਰਡ ਦੇ ਵਿੱਚ ਕੀਤਾ ਵੀ ਕਿਸਾਨ ਦਾ ਜਦੋਂ ਕੋਈ ਨੁਕਸਾਨ ਹੋ ਜਾਂਦਾ ਹੈ ਤੇ ਉਹਨੂੰ, ਉਹ ਬੰਦਾ ਚਲੇ ਜਾਏ ਜਾਂ ਜ਼ਖਮੀ ਹੋ ਜਾਏ, ਉਹਦੀ ਭਰਪਾਈ ਤਾਂ ਅਸੀਂ ਪੂਰੀ ਨਹੀਂ ਕਰ ਸਕਦੇ, ਪਰ ਕੁਝ ਨਾ ਕੁਝ ਸਾਨੂੰ ਉਹਦੇ ਲਈ ਕੰਪਨਸੇਟ ਜਿਹੜਾ ਨਾ, ਉਹ ਸ਼ੂਗਰ ਮਿਲ ਦਾ ਹਿੱਸੇਦਾਰ ਵੀ ਹੈ, ਉਹ ਗੰਨਾ ਲੈ ਕੇ ਆਇਆ, ਉਹਦੀ ਕੰਪਨਸੇਟ ਕੀਤੀ ਜਾਏ। ਉਹ ਸ਼ੁਰੂਆਤ ਜਦੋਂ ਕੀਤੀ ਸੀ, ਉਦੋਂ ਵੀ ਸਾਡਾ ਬੀਕੇਯੂ ਸਰਦਾਰ ਭੁਪਿੰਦਰ ਸਿੰਘ ਜੀ ਮਾਨ ਦੀ ਅਗਵਾਈ ਥੱਲੇ ਬੋਰਡ ਸੀ ਇੱਥੇ, ਤੇ ਉਸ ਟਾਈਮ ਕੀਮਤਾਂ ਬੜੀਆਂ ਘੱਟ ਹੁੰਦੀਆਂ ਸੀ ਗੰਨੇ, 15,000 ਰੁਪਈਆ ਉਸ ਵਕਤ ਅਨਾਉਂਸ ਕੀਤਾ ਸੀ ਜੇ ਕਿਸੇ ਦੀ ਡੈਥ ਹੋ ਜੇ, ਜੇ ਕੋਈ ਜ਼ਖਮੀ ਹੋ ਜੇ ਤਾਂ ਘੱਟ ਸੀ।
ਉਹ ਵਧਦਾ ਵਧਦਾ ਪਿਛਲੇ ਸਾਲ ਆ ਜਦੋਂ ਮੈਂ ਚੇਅਰਮੈਨ ਦੀ ਸ਼ਿਪ ਤੋਂ ਹਟਿਆ, ਉਦੋਂ ਪਹਿਲੋਂ ਅਸੀਂ ਇੱਕ ਪਾਸ ਕੀਤਾ ਸੀ ਵੀ 1.5 ਲੱਖ ਘੱਟੋ ਘੱਟ ਜਿਹੜਾ ਹੈ ਨਾ ਉਹ ਮ੍ਰਿਤਕ ਨੂੰ ਦਿੱਤਾ ਜਾਏ, ਜ਼ਖਮੀ ਨੂੰ 50,000 ਰੁਪਇਆ ਦਿੱਤਾ ਜਾਏ, ਜੇ ਕਿਸੇ ਦਾ ਕੋਈ ਟਰੈਕਟਰ ਨੁਕਸਾਨਿਆ ਜਾਏ ਉਹਦਾ 50,000 ਦਿੱਤਾ ਜਾਏ। ਸੋ ਇਸ ਕਰਕੇ ਉਹ ਹਰ ਸਾਲ ਕੋਈ ਨਾ ਕੋਈ ਘਟਨਾ ਹੋ ਜਾਂਦੀ ਹੈ, ਉਹਦੇ ਲਈ ਦਿੱਤਾ ਜਾਂਦਾ ਹੈ। ਉਹ ਪੈਸਾ ਕਿਸਾਨ ਭਲਾਈ ਜਿਹੜਾ ਹੈ, ਕਿਸਾਨਾਂ ਦੇ ਹੀ ਕੀਮਤ ਵਿੱਚੋਂ ਕੱਟਿਆ ਜਾਂਦਾ ਹੈ, ਹਰ ਸਾਲ 50 ਪੈਸੇ। ਉਹ ਪੈਸਾ ਜਿਹੜਾ ਹੈ ਉਹ ਇਹਦੇ ਮਿੱਲ ਦੇ ਖਾਤੇ ਵਿੱਚ ਰਹਿੰਦਾ ਹੈ। ਉਹਦੇ 'ਚ ਅਸੀਂ ਬੋਰਡ ਨੇ ਪਾਸ ਕੀਤਾ ਸੀ ਵੀ ਕੁਝ ਇੰਪਲੀਮੈਂਟਸ ਜਿਹੜੇ ਨੇ ਕਿਸਾਨਾਂ ਨੂੰ ਉਹ ਦਿੱਤੇ ਜਾਣ ਇਹਦੇ ਚੋਂ।
ਅੱਜ ਹੁਣ ਜਿਹੜੇ ਤੁਸੀਂ ਮੰਗਾਂ ਰੱਖੀਆਂ, ਉਹਨਾਂ ਨੂੰ ਪੂਰੇ ਹੋਣ ਦੀ ਆਸ ਹੈ?
ਦੇਖੋ, ਅਸੀਂ ਤੇ ਹਰ ਵਾਰੀ ਦੀ ਕਰਨੇ ਆ, ਬੋਰਡ ਨੇ ਪਾਸ ਕੀਤੇ ਹੋਏ ਨੇ, ਪਰ ਜਿਹੜੀ ਉੱਤੇ ਸ਼ੂਗਰ ਫੈਡ ਲਾਬੀ ਹੈ, ਅਫਸਰ ਉਹਨਾਂ ਦੇ ਵੱਲ ਝਾਕਦੇ ਨੇ, ਉਹ ਇਹਨਾਂ ਨੂੰ ਜੋ ਡਾਇਰੈਕਸ਼ਨ ਦਿੰਦੇ ਨੇ ਉਹਦੇ ਤੁਰ ਪੈਂਦੇ ਨੇ, ਇਹਨੂੰ ਉੱਥੇ ਦੇ ਉੱਥੇ ਟਿਕਾਣੇ।
ਕੰਟੀਨ ਦੀ ਕਿਤੇ ਮੰਗ ਰੱਖੀ ਹੈ, ਕੈਲੰਡਰਿੰਗ ਦੀ ਰੱਖੀ ਹੈ?
ਉਹ ਹਰ ਵਾਰੀ ਕੈਲੰਡਰ ਤੇ ਬੜੇ ਦੇਰ ਤੋਂ ਹੈ, ਪਰ ਜਦੋਂ ਇੱਥੇ ਆਣ ਕੇ ਪੋਲੀਟੀਕਲੀ ਦਖਲ ਅੰਦਾਜ਼ੀਆਂ ਹੋ ਜਾਂਦੀਆਂ ਨੇ, ਉਦੋਂ ਸਾਰਾ ਸਿਸਟਮ ਵਿਗੜ ਜਾਂਦਾ।
ਜਿਹੜੀਆਂ ਮੰਗਾਂ ਕਿਸਾਨਾਂ ਨੇ ਰੱਖੀਆਂ, ਉਹਨਾਂ ਤੇ ਪਿਛਲੇ ਸਾਲ ਜਾਂ ਹੁਣ ਅੱਜ ਦੇ ਇਜਲਾਸ 'ਚ ਕੋਈ ਹਾਮੀ ਭਰੀ ਇਹਨਾਂ ਨੇ?
ਨਹੀਂ, ਉਹ ਤੇ ਭਰੀ ਹੈ, ਜੀਐਮ ਮੈਡਮ ਚੰਗੇ ਨੇ। ਦੇਖੋ, ਅੱਗੇ ਹੁਣ ਆਉਣ ਸੀਜ਼ਨ ਤੇ ਪਤਾ ਲੱਗਿਆ ਕੀ ਕਰਦੇ ਨੇ। ਵੈਸੇ ਜਿਹੜਾ ਇਹਨਾਂ ਨੇ ਯਾਰਡ ਬਣਾਉਣ ਲਈ ਕਿਹਾ, ਉਹ ਮਿੱਲ ਦਾ ਕੰਮ ਹੈ। ਜਿਹੜਾ ਅਸੀਂ ਪਲਾਂਟ ਨਵਾਂ ਲਾਇਆ, ਉਹਦੇ ਨਾਲ ਸੜਕਾਂ ਬਣਾਉਣੀਆਂ, ਇਹ ਜਿਹੜੀ ਉਹ ਕੰਪਨੀ ਉਹਦੇ ਕੋਲ ਟੈਂਡਰ 'ਚ ਚਲਾ ਗਿਆ। ਜਿਹੜਾ ਯਾਰਡ ਸਾਡਾ ਪੁਰਾਣਾ ਹੈ, ਉਹਦੀ ਕੁਝ ਰਿਪੇਅਰ ਪਿਛਲੇ ਸਾਲਾਂ 'ਚ ਹੋਈ, ਉਹ ਮਿੱਲ ਨੇ ਕਰਾਈ ਹੈ, ਕਿਸਾਨ ਭਲਾਈ ਨਹੀਂ ਕੀਤੀ। ਜੇ ਕਿਸਾਨਾਂ ਆਪਣੇ ਪੈਸੇ ਲਾ ਕੇ ਲਾਉਣੇ, ਕਿਸਾਨਾਂ ਕੋਲ ਤੇ ਖੁਰਲੀ ਨਹੀਂ ਬਣਦੀ। ਕਿਸਾਨਾਂ ਦੀ ਆਪਣੀ ਹਵੇਲੀਆਂ, ਮੇਰੇ ਬੈਠੇ ਸਾਰੇ ਵੀਰ ਆ, ਪੁੱਛੋ ਇਹਨਾਂ ਨੂੰ, ਇਹਨਾਂ ਦੀ ਜਾ ਕੇ ਕਿਸੇ ਦੇ ਘਰ ਵੇਖ ਲਓ, ਕਿਸੇ ਦੀ ਕੁਰਲੀ ਪਲਸਤਰ ਨਹੀਂ ਹੋਏਗੀ ਤੇ ਯਾਰਡ ਕਿੱਥੋਂ ਬਣਾ ਲੈਣਗੇ? ਇਹ ਆਪਣੇ ਪੈਸੇ ਅਸੀਂ ਕਟਾ ਕੇ ਤੇ ਅਸੀਂ ਇਹਨਾਂ ਨੂੰ ਕਿਹਾ ਵੀ ਸਾਨੂੰ ਸੰਦ ਦਿਓ, ਜੋ ਸਾਡਾ ਮੁਕਾਬਲੇ ਤੇ ਬੁੱਟਰ ਬੈਠਾ ਰਾਣਾ ਗਰੁੱਪ, ਉਹ ਸਾਡੇ ਘਰਾਂ ਤੱਕ ਸਾਨੂੰ ਸਾਰੀਆਂ ਸਹੂਲਤਾਂ ਸਾਡੇ ਕਿਸਾਨਾਂ ਨੂੰ ਦੇਣ ਡਿਆ, ਟਰੈਕਟਰ ਛੋਟੇ ਦੇਣ ਡਿਆ, ਗੰਨੇ ਦੀ ਬਿਜਾਈ ਲਈ ਬੀਜ ਦੇਣ ਡਿਆ। ਇਹ ਕਰਦੇ ਕੁਝ ਨਹੀਂ।
ਕੌਰ ਆ, ਮੈਂ ਬਟਾਲਾ ਕੋਆਪਰੇਟਿਵ ਸ਼ੂਗਰ ਮਿਲ ਚ ਬਤੌਰ ਜਨਰਲ ਮੈਨੇਜਰ ਸੇਵਾ ਨਿਭਾ ਰਹੀ
ਅੱਜ ਜਿਹੜਾ ਇਜਲਾਸ ਚੱਲਦਾ, ਕਿੰਨਵਾਂ ਇਜਲਾਸ ਔਰ ਇਸ ਇਜਲਾਸ 'ਚ ਕੀ ਕੀਤਾ ਗਿਆ?
ਹਾਂ। ਇਹ ਕਿਸਾਨਾਂ ਦਾ ਇੱਕ ਜਨਰਲ ਮੀਟਿੰਗ ਹੁੰਦੀ ਆ, ਇਹ 10ਵਾਂ ਇਜਲਾਸ ਆ। ਇਹਦੇ 'ਚ ਕਿਸਾਨਾਂ ਦੇ ਨਾਲ ਰਿਲੇਟਡ ਜਿਹੜੇ ਵੀ ਮੁੱਦੇ ਹੁੰਦੇ ਆ, ਉਹ ਆਪਾਂ ਡਿਸਕਸ ਕਰਨੇ ਹੁੰਦੇ ਆ। ਅਗਰ ਉਹਨਾਂ ਦੀ ਕੋਈ ਮੰਗ ਹੋਵੇ ਜਾਂ ਉਹ ਕੋਈ ਚਾਹੁੰਦੇ ਹੋਣ ਕਿ ਉਹਨਾਂ ਨੂੰ ਕੋਈ ਇੰਪਲੀਮੈਂਟਸ ਚਾਹੀਦੇ ਆ ਜਾਂ ਕਿਸੇ ਚੀਜ਼ ਦੀ ਉਹ ਰਿਪੇਅਰ ਕਰਾਉਣਾ ਚਾਹੁੰਦੇ ਆ ਜਾਂ ਕੈਂਟੀਨ ਵਗੈਰਾ ਉਹਨਾਂ ਨੂੰ ਅੱਛੀ ਚਾਹੀਦੀ, ਉਹ ਸਾਰੀਆਂ ਚੀਜ਼ਾਂ ਅਸੀਂ ਇਹਦੇ 'ਚ ਡਿਸਕਸ ਕਰਦੇ।
ਅੱਜ ਕਿਹੜੇ ਕਿਹੜੇ ਮੁੱਦੇ ਨੂੰ ਲੈ ਕੇ ਡਿਸਕਸ ਹੋਇਆ ਤੇ ਸ਼ੂਗਰ ਫੈਡ ਵੱਲੋਂ ਜਿਸ ਤਰ੍ਹਾਂ ਤੁਸੀਂ ਨੁਮਾਇੰਦਗੀ ਕਰਦੇ ਪਏ ਹੋ, ਕੀ ਫੈਸਲੇ ਲਏ?
ਉਹਦੇ 'ਚ ਇਹ ਆ ਕਿ ਜਿੱਦਾਂ ਇਹਨਾਂ ਵੱਲੋਂ ਇੱਕ ਪ੍ਰਸਤਾਵ ਰੱਖਿਆ ਗਿਆ ਕਿ ਸਾਡਾ ਕੈਲੰਡਰਿੰਗ ਸਿਸਟਮ ਫੇਅਰ ਹੋਣਾ ਚਾਹੀਦਾ, ਉਹਦੇ ਤੇ ਅਸੀਂ ਪੂਰਾ ਵਿਚਾਰ ਕਰਾਂਗੇ, ਪੂਰਾ ਫੇਅਰ ਕੈਲੰਡਰਿੰਗ ਸਿਸਟਮ ਚੱਲੇਗਾ। ਸੈਕਿੰਡ, ਇਹਨਾਂ ਵੱਲੋਂ ਇਹ ਕਿਹਾ ਗਿਆ ਕਿ ਜਿੱਦਾਂ ਕੈਂਟੀਨ ਵਗੈਰਾ ਦਾ, ਉਹ ਅਸੀਂ ਵੀ ਇੱਕ ਮੁੱਦਾ ਰੱਖਿਆ ਸੀ, ਅਸੀਂ ਕੈਂਟੀਨ ਨੂੰ ਥੋੜਾ ਮੋਡੀਫਾਈ ਕਰਨਾ ਚਾਹੁੰਦੇ ਆ, ਥੋੜਾ ਉਹਨੂੰ ਸੁਧਾਰ ਲਿਆਉਣਾ ਚਾਹੁੰਦੇ ਆ, ਉਹ ਇਹਨਾਂ ਵੱਲੋਂ ਐਗਰੀ ਕੀਤਾ ਗਿਆ। ਉਸ ਤੋਂ ਬਾਅਦ 'ਚ ਇਹਨਾਂ ਵੱਲੋਂ ਹੀ ਇੱਕ ਪ੍ਰਸਤਾਵ ਆਇਆ, ਇਹ ਚਾਹੁੰਦੇ ਆ ਕਿ ਕੁਝ ਇੰਪਲੀਮੈਂਟਸ, because ਹੁਣ ਅੱਜ ਕੱਲ ਸਮਾਂ ਬਦਲ ਰਿਹਾ ਆ, ਅੱਜ ਕੱਲ੍ਹ ਇਹ ਹੋ ਰਿਹਾ ਆ ਕਿ ਮਾਡਰਨਾਈਜੇਸ਼ਨ ਦਾ ਜ਼ਮਾਨਾ ਆ। ਇਸ ਕਰਕੇ ਕਿਸਾਨ ਚਾਹੁੰਦੇ ਆ ਕਿ ਉਹਨਾਂ ਨੂੰ ਕੁਝ ਮਾਡਰਨ ਇਕਵਿਪਮੈਂਟਸ, ਮਾਡਰਨ ਜਿਹੜੇ ਇੰਪਲੀਮੈਂਟਸ ਆ, ਉਹ ਮੁਹੱਈਆ ਕਰਾਏ ਜਾਣ। ਸੋ ਇਸ ਕਰਕੇ ਇਹਦੇ ਵਾਸਤੇ ਇਹਨਾਂ ਦਾ ਇੱਕ ਫੰਡ ਹੁੰਦਾ ਆ। ਉਹ ਇਹ ਚਾਹੁੰਦੇ ਆ ਕਿਸਾਨ ਕਿ ਅਸੀਂ ਉਸ ਫੰਡ ਨੂੰ ਯੂਟਿਲਾਈਜ਼ ਕਰਕੇ ਇਹਨਾਂ ਵਾਸਤੇ ਕੁਝ ਇੰਪਲੀਮੈਂਟਸ ਜਿਹੜੇ ਆ, ਉਹ ਇਹਨਾਂ ਨੂੰ ਪੈਦਾ ਕਰਕੇ ਦਈਏ।
ਜਿਸ ਤਰੀਕੇ ਨਾਲ ਫੰਡਿੰਗ ਨੂੰ ਲੈ ਕੇ, ਬਕਾਏ ਨੂੰ ਲੈ ਕੇ ਜਾਂ ਗੰਨੇ ਦੀ ਪਿੜਾਈ ਨੂੰ ਲੈ ਕੇ ਕੋਈ ਖਾਸ ਵਿਚਾਰਾਂ ਕੀਤੀਆਂ ਗਈਆਂ?
ਨਹੀਂ, ਬਸ ਉਹੀ ਜੋ ਇੱਥੇ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਬਟਾਲਾ ਕੋਆਪਰੇਟਿਵ ਸ਼ੂਗਰ ਮਿਲ ਦੇ ਵਿੱਚ ਜਿਹੜਾ ਅਰਲੀਅਰ ਪਲਾਂਟ ਸੀਗਾ, ਉਹ 1500 TCD ਦਾ ਸੀਗਾ। ਲਾਸਟ ਈਅਰ 3500 TCD ਦਾ ਇੱਕ ਨਵਾਂ ਪਲਾਂਟ ਜਿਹੜਾ ਸੀ, ਉਹਦੇ ਬਿਲਕੁਲ ਪੈਰਲਲ ਨਵਾਂ ਪਲਾਂਟ ਲਗਾਇਆ ਹੈ, ਜਿਹਦੇ ਵਿੱਚ ਕਿ ਰਿਫਾਈਨਡ ਸ਼ੂਗਰ ਬਣੇਗੀ, ਠੀਕ ਹੈ, ਔਰ ਇਸ ਸਾਲ ਉਹਦੇ ਵਿੱਚ ਫਾਰਮਾ ਗ੍ਰੇਡ ਸ਼ੂਗਰ ਬਣੇਗੀ। ਫਾਰਮਾ ਗ੍ਰੇਡ ਸ਼ੂਗਰ ਜਿਹੜੀ ਆ, ਪੂਰੇ ਕੋਆਪਰੇਟਿਵ ਦੇ ਵਿੱਚ ਫਸਟ ਟਾਈਮ ਬਣਾਈ ਜਾਏਗੀ।
ਡਿਸਟਿਲਰੀ ਵੀ ਲਗਾਈ ਹੈ?
ਡਿਸਟਿਲਰੀ ਨਹੀਂ ਆ, ਫਾਰਮਾ ਗ੍ਰੇਡ ਸ਼ੂਗਰ ਬਣੇਗੀ, ਪਲੱਸ ਕੋ ਜਨਰੇਸ਼ਨ ਪਲਾਂਟ ਹੋਏਗਾ ਕਿ ਜਿਹੜੀ ਪਾਵਰ ਜਨਰੇਟ ਹੋਏਗੀ, 14 ਮੈਗਾਵਾਟ ਦੀ ਪਾਵਰ ਟਰਬਾਈਨ ਲੱਗੀ ਹੋਈ ਆ, ਉਸ ਤੋਂ ਬਾਅਦ 'ਚ ਜਿਹੜੀ ਐਕਸੈਸ ਪਾਵਰ ਹੋਏਗੀ, 8.45 ਮੈਗਾਵਾਟ ਦੀ ਐਕਸੈਸ ਪਾਵਰ ਹੋਏਗੀ, ਉਹ ਅਸੀਂ PSPCL ਨੂੰ ਐਕਸਪੋਰਟ ਕਰਾਂਗੇ, ਤਾਂ ਕਿ ਉਹਦੇ ਨਾਲ ਇਹ ਆ ਐਕਸਟਰਾ ਰੈਵਨਿਊ ਜਨਰੇਟ ਹੋਏਗਾ, ਜਿਹਦੇ ਨਾਲ ਅਸੀਂ ਕਿਸਾਨਾਂ ਦੀ ਪੇਮੈਂਟ ਦੀ ਜਿਹੜੀ ਅਦਾਇਗੀ ਕਰ ਸਕਦੇ
ਸੀਜ਼ਨਲ ਟਾਈਮ ਜਿਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਕੋਈ ਮੁਸ਼ਕਲਾਂ ਆਉਂਦੀਆਂ, ਉਹਨਾਂ 'ਚ ਕਿਹੜੀ ਖਾਸ ਮੁਸ਼ਕਿਲ ਆ ਜਿਹਦਾ ਹੱਲ ਕੀਤਾ ਗਿਆ?
ਨਹੀਂ, ਅਸੀਂ ਬਸ ਇਹੀ ਕੈਲੰਡਰਿੰਗ ਸਿਸਟਮ ਨੂੰ ਇੰਪਰੂਵ ਕਰ ਰਹੇ ਹਾਂ। ਇਹੀ ਮਤਲਬ ਦੇਖ ਰਹੇ ਹਾਂ ਕਿ ਮਤਲਬ ਮਿਲ ਜਿਹੜੀ ਹੈ ਲਗਾਤਾਰ ਚੱਲਦੀ ਰਹੇ, ਤਾਂ ਕਿ ਸਟਾਪੇਜ ਜਿਹੜੇ ਉਹ ਬਹੁਤ ਘੱਟ ਆਉਣ, ਰਿਪੇਅਰ ਮੇਨਟੇਨੈਂਸ ਅੱਛੇ ਤਰੀਕੇ ਨਾਲ ਕੀਤੀ ਜਾਵੇ। ਉਹਦੇ ਨਾਲ ਇਹ ਆ ਕਿ ਕਿਸਾਨਾਂ ਦਾ ਜਿਹੜਾ ਟਾਈਮ ਆ, ਸਟਾਪੇਜ ਟਾਈਮ ਜਿੰਨੇ ਘੱਟ ਹੋਊਗਾ, ਮਿਲ ਓਨੀ ਜ਼ਿਆਦਾ ਟਾਈਮ ਤੱਕ ਚੱਲੇਗੀ, ਮਤਲਬ ਲਗਾਤਾਰ ਚੱਲੇਗੀ, ਕਿਸਾਨ ਜਲਦੀ ਜਲਦੀ ਫ੍ਰੀ ਹੋ ਕੇ ਘਰ ਜਾਣਗੇ। ਬਸ ਇਹ ਚੀਜ਼ਾਂ ਸਰ।
ਕਿਹੜੇ ਕਿਹੜੇ ਏਰੀਏ ਤੋਂ ਕਿਸਾਨ ਆਏ ਔਰ ਕਿੰਨੇ ਕੁ ਕਿਸਾਨ?
ਕਿਸਾਨ 3-400 ਤੋਂ ਜ਼ਿਆਦਾ ਕਿਸਾਨ ਆਏ ਹੋਏ ਆ, ਮਤਲਬ ਜਿੰਨਾ ਬਟਾਲਾ ਕੋਆਪਰੇਟਿਵ ਸ਼ੂਗਰ ਮਿਲ ਦਾ ਏਰੀਆ ਆ, ਜਿੰਨਾ ਵੀ ਸਾਡਾ ਨੋਮੀਨੇਟਡ ਏਰੀਆ, ਉਹ ਸਾਰੇ ਏਰੀਆ ਚੋਂ ਕਿਸਾਨ। Thank you.